ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ Punjabi home kitchen ਦੇ ਵਿੱਚ। ਅੱਜ ਅਸੀਂ ਬਹੁਤ ਹੀ ਸਿੰਪਲ ਆਲੂ ਪਿਆਜ਼ ਦੀ ਸਬਜ਼ੀ ਬਣਾਵਾਂਗੇ, ਜਿਸ ਨੂੰ ਸਾਰੇ ਬੜੇ ਪਿਆਰ ਨਾਲ ਤੇ ਬੜੇ ਸ਼ੌਂਕ ਨਾਲ ਖਾਂਦੇ ਹਨ। ਅਤੇ ਜੇਕਰ ਬੱਚੇ ਕੋਈ ਦਾਲ ਸਬਜ਼ੀ ਨਹੀਂ ਖਾਂਦੇ ਤਾਂ ਉਹਨਾਂ ਨੂੰ ਅਸੀਂ ਇਸ ਤਰੀਕੇ ਨਾਲ ਆਲੂ ਫਰਾਈ ਕਰਕੇ ਜਾਂ ਆਲੂਆਂ ਦੀ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇ ਸਕਦੇ ਹਾਂ। ਤੇ ਚਲੋ ਅੱਜ ਦੀ ਇਸ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਕੜਾਹੀ ਦੇ ਵਿੱਚ ਅਸੀਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਲਵਾਂਗੇ। ਤੇਲ ਜਦੋਂ ਹਲਕਾ ਗਰਮ ਹੋ ਜਾਵੇ ਤਾਂ ਉਹਦੇ ਵਿੱਚ ਅਸੀਂ ਅੱਧਾ ਚਮਚ ਜੀਰੇ ਦਾ ਪਾਵਾਂਗੇ ਅਤੇ ਇਸ ਨੂੰ ਹਲਕਾ ਜਿਹਾ ਫਰਾਈ ਹੋਣ ਦੇਵਾਂਗੇ। ਜਦੋਂ ਜੀਰਾ ਸਾਡਾ ਫਰਾਈ ਹੋ ਜਾਵੇ, ਉਸ ਤੋਂ ਬਾਅਦ ਇਹਦੇ ਵਿੱਚ ਸੁੱਕਾ ਧਨੀਆ ਅਸੀਂ ਕ੍ਰਸ਼ ਕਰਕੇ ਪਾਵਾਂਗੇ। ਉਸ ਤੋਂ ਬਾਅਦ ਨਾਲ ਹੀ ਅਸੀਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ਾਂ ਨੂੰ ਅਸੀਂ ਕੱਟ ਕੇ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਉਹਨਾਂ ਨੂੰ ਮਸਲ ਲਾਂਗੇ ਤਾਂ ਜੋ ਉਹਦੇ ਜਿਹੜੇ ਲੱਛੇ ਨੇ ਉਹ ਸਾਰੇ ਵੱਖ ਹੋ ਜਾਣ। ਇਸ ਤਰੀਕੇ ਨਾਲ ਪਿਆਜ਼ ਆ ਜਿਹੜੇ ਬਹੁਤ ਵਧੀਆ ਫਰਾਈ ਹੁੰਦੇ ਹਨ। ਅਤੇ ਨਾਲ ਹੀ ਅਸੀਂ ਕੱਟੀ ਹੋਈ ਹਰੀ ਮਿਰਚ ਪਾ ਲਾਂਗੇ ਅਤੇ ਇਸ ਨੂੰ ਲਗਾਤਾਰ ਹਿਲਾ ਦਾਂਗੇ। ਇਸ ਨੂੰ ਅਸੀਂ ਜ਼ਿਆਦਾ ਨਹੀਂ ਪਕਾਉਣਾ, ਲਗਾਤਾਰ ਹਿਲਾਉਂਦੇ ਹੋਏ ਇਹਨੂੰ ਅਸੀਂ ਲੋ ਮੀਡੀਅਮ ਫਲੇਮ ਤੇ 2 ਤੋਂ 3 ਮਿੰਟ ਤੱਕ ਇਹਨੂੰ ਅਸੀਂ ਕੁੱਕ ਕਰਾਂਗੇ। ਜਦੋਂ ਪਿਆਜ਼ ਸਾਡਾ ਗੋਲਡਨ ਬਰਾਊਨ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਤੁਸੀਂ ਮਸਾਲਿਆਂ ਦੀ ਕੁਆਂਟੀਟੀ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਪਿਆਜ਼ ਸਾਡੇ ਹਲਕੇ ਫਰਾਈ ਹੋ ਚੁੱਕੇ ਹਨ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਗੈਸ ਦਾ ਫਲੇਮ ਅਸੀਂ ਲੋ ਰੱਖਣਾ ਹੈ। ਹੁਣ ਅਸੀਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਘੱਟ ਜਾਂ ਵੱਧ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਇੱਥੇ ਮੈਂ 1/4 ਟੀਸਪੂਨ ਹਲਦੀ ਪਾਈ ਹੈ। ਉਸ ਤੋਂ ਬਾਅਦ 1/4 ਟੀਸਪੂਨ ਇੱਥੇ ਕਸ਼ਮੀਰੀ ਲਾਲ ਮਿਰਚ ਪਾਈ ਹੈ ਅਤੇ ਥੋੜ੍ਹਾ ਜਿਹੀ ਇਹਦੇ ਵਿੱਚ ਲਾਲ ਮਿਰਚ ਪਾਈ ਹੈ, ਕਿਉਂਕਿ ਅਸੀਂ ਹਰੀ ਮਿਰਚ ਪਹਿਲਾਂ ਹੀ ਪਾ ਚੁੱਕੇ ਹਾਂ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਸਵਾਦ ਅਨੁਸਾਰ ਮੈਂ ਗਰਮ ਮਸਾਲਾ ਪਾਇਆ ਹੈ। ਅਤੇ ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਕੱਟੇ ਹੋਏ ਆਲੂ ਪਾਵਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤਾਂ ਜੋ ਸਾਰੇ ਮਸਾਲੇ ਆਲੂਆਂ 'ਤੇ ਚੰਗੀ ਤਰ੍ਹਾਂ ਕੋਟ ਹੋ ਜਾਣ। ਮਿਕਸ ਕਰਨ ਤੋਂ ਬਾਅਦ ਇਸ ਨੂੰ ਅਸੀਂ ਢੱਕ ਕੇ ਘੱਟੋ ਘੱਟ 5 ਤੋਂ 7 ਮਿੰਟ ਤੱਕ ਲੋ ਫਲੇਮ 'ਤੇ ਹੀ ਕੁੱਕ ਕਰਾਂਗੇ। ਧਿਆਨ ਰਹੇ, ਗੈਸ ਦੀ ਫਲੇਮ ਅਸੀਂ ਹਾਈ ਨਹੀਂ ਕਰਨੀ, ਇਸ ਨਾਲ ਆਲੂ ਨੇ ਜਿਹੜੇ ਜਲ ਸਕਦੇ ਹਨ। ਇਸ ਨੂੰ ਲੋ ਫਲੇਮ 'ਤੇ ਹੀ ਬਣਾਈਦਾ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਆਲੂ ਸਾਡੇ ਬਣ ਕੇ ਤਿਆਰ ਹਨ। ਇਹਨਾਂ ਨੂੰ ਅਸੀਂ ਇੱਕ ਵਾਰ ਫਿਰ ਕੜਛੀ ਦੇ ਨਾਲ ਚੰਗੀ ਤਰ੍ਹਾਂ ਹਿਲਾ ਦਾਂਗੇ। ਤੁਸੀਂ ਚਾਹੋ ਇਹਦੇ ਉੱਪਰੋਂ ਦੀ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਪਾ ਸਕਦੇ ਹੋ ਅਤੇ ਇਸ ਨੂੰ ਧਨੀਏ ਦੇ ਨਾਲ ਵੀ ਗਾਰਨਿਸ਼ ਕਰ ਸਕਦੇ ਹੋ, ਪਰ ਮੈਂ ਇਸ ਨੂੰ ਧਨੀਏ ਜਾਂ ਗਰਮ, ਕਿਉਂਕਿ ਗਰਮ ਮਸਾਲਾ ਮੈਂ ਇਹਦੇ 'ਚ ਪਹਿਲਾਂ ਹੀ ਪਾ ਚੁੱਕੀ ਹਾਂ, ਅਤੇ ਇਸ ਨੂੰ ਧਨੀਏ ਦੇ ਨਾਲ ਗਾਰਨਿਸ਼ ਨਹੀਂ ਕਰਾਂਗੀ ਕਿਉਂਕਿ ਬੱਚੇ ਨਹੀਂ ਪਸੰਦ ਕਰਦੇ ਖਾਣਾ। ਤਿਆਰ ਹੈ ਸਾਡੇ ਆਲੂਆਂ ਪਿਆਜ਼ ਦੀ ਸੁੱਕੀ ਸਬਜ਼ੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਪਿਆਜ਼ਾਂ ਨੂੰ ਸਕਿੱਪ ਵੀ ਕਰ ਸਕਦੇ ਹੋ ਅਤੇ ਇਕੱਲੇ ਜੀਰੇ ਦਾ ਹੀ ਤੜਕਾ ਲਗਾ ਕੇ ਸੁੱਕੇ ਆਲੂ ਬਣਾ ਸਕਦੇ ਹੋ।
ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਰੈਸਪੀ? ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਤੁਹਾਨੂੰ ਇਹ ਨਵੀਂ ਇੱਕ ਵਧੀਆ ਜਿਹੀ ਰੈਸਪੀ ਦੇ ਨਾਲ। ਧੰਨਵਾਦ।